ਜਵਾਨੀ ਨਾ ਆਵੰਦੀ ਵਾਰ ਦੂਜੀ, ਉਹ ਜਦੋਂ ਬਲ ਜਵਾਨੀ ਦਾ ਹਾਰਦਾ ਈ। ਗਈ ਜਵਾਨੀ ਨਾ ਆਵੰਦੀ ਵਾਰ ਦੂਜੀ, ਜਦੋਂ ਬਲ ਜਵਾਨੀ ਦਾ ਹਾਰਦਾ ਈ। ਸੁੱਚੇ ਮੋਤੀ ਨਾ ਜੁੜਦੇ ਨੇ ਵਾਰ ਦੂਜੀ, ਟਾਂਕਾ ਲਾਵੇ ਜਾਂ ਪੁੱਤ ਸੁਨਿਆਰ ਦਾ ਈ। ਫੁੱਟੇ ਦੁੱਧ ਨਾ ਜੰਮਦੇ ਵਾਰ ਦੂਜੀ, ਭਾਵੇਂ ਜਾਗ ਲਾਈਏ ਹੱਦੋਂ ਬਾਹਰ ਦਾ ਈ। ਸਮਾਂ ਲੰਘਿਆ ਆਉਂਦਾ ਨਾ ਵਾਰ ਦੂਜੀ, ਉਹ ਬੰਦਾ ਹੱਥ ਪੈਰ ਬਥੇਰੇ ਮਾਰਦਾ ਈ।
ਉਸ ਕਰਤੇ ਦੀ ਕੁਦਰਤ ਕੋਲੋਂ ਡਰ ਕੇ ਰਹੀਏ ਜੀ, ਉਸ ਕਰਤੇ ਦੀ ਕੁਦਰਤ ਦਾ ਕੋਈ ਭੇਦ ਨਹੀਂ ਪਾ ਸਕਦਾ। ਮੌਤ ਅਟਲ ਸਚਾਈ ਹੈ, ਕੋਈ ਨਹੀਂ ਝੁਠਲਾ ਸਕਦਾ। ਮੌਤ ਅਟਲ ਸਚਾਈ ਹੈ, ਕੋਈ ਨਹੀਂ ਝੁਠਲਾ ਸਕਦਾ।
ਓ ਸਭਨਾਂ ਨੇ ਤੁਰ ਜਾਣਾ, ਸਭਨਾਂ ਨੇ ਤੁਰ ਜਾਣਾ, ਕੀ ਰਾਜਾ ਕੀ ਰਾਣਾ ਹੈ। ਕੋਈ ਪਤਾ ਨਹੀਂ ਇੱਥੇ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ। ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ।
ਇੱਥੇ ਸਭ ਕੁਝ ਇੱਥੇ ਰਹਿ ਜੂ, ਇੱਥੋਂ ਦੱਸ ਕੀ ਲੈ ਜਾਏਗਾ? ਹਾਰੇ ਹੋਏ ਜੁਆਰੀ ਵਾਂਗੂ ਰਾਹੇ ਪੈ ਜਾਏਗਾ। ਹਾਰੇ ਹੋਏ ਜੁਆਰੀ ਵਾਂਗੂ ਰਾਹੇ ਪੈ ਜਾਏਗਾ।
ਓ ਜਦੋਂ ਉੱਡ ਗਿਆ ਭੌਰ, ਕਿਸੇ ਨਾ ਕੁਝ ਸਮਝਾਣਾ ਹੈ। ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ। ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ।
ਓ ਬਲੀ ਵੱਡਾ ਸੀ ਰੌਣ, ਬਲੀ ਵੱਡਾ ਸੀ ਰੌਣ, ਕਾਲ ਜਿਸ ਪਾਵੇ ਬੱਧਾ ਸੀ। ਪੁੱਠੀ ਹੋ ਗਈ ਮੱਤ, ਮੌਤ ਨੂੰ ਦੇ ਲਿਆ ਸੱਦਾ ਸੀ। ਪੁੱਠੀ ਹੋ ਗਈ ਮੱਤ, ਮੌਤ ਨੂੰ ਦੇ ਲਿਆ ਸੱਦਾ ਸੀ।
ਓ ਐਡਾ ਵੱਡਾ, ਐਡਾ ਵੱਡਾ ਜੋ ਸੀ ਹੋ ਗਿਆ ਗਰਕ ਘਰਾਣਾ ਹੈ। ਕੋਈ ਪਤਾ ਨਹੀਂ ਇੱਥੇ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ। ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ।
ਆਓ ਬਾਰਾਂ ਯੋਜਨ ਛਤਰ, ਬਾਰਾਂ ਯੋਜਨ ਛਤਰ ਜਿਨ੍ਹਾਂ ਦੇ ਸਿਰ ਤੇ ਝੁੱਲਦੇ ਸੀ, ਦਰਯੋਧਨ ਜੈ ਵੇਖੇ ਲੋਕਾਂ ਮਿੱਟੀ ਰੁਲਦੇ ਸੀ। ਦਰਯੋਧਨ ਜੈ ਵੇਖੇ ਲੋਕਾਂ ਮਿੱਟੀ ਰੁਲਦੇ ਸੀ।
ਆ ਜਿਸ ਨੇ ਕਈ ਤਰ੍ਹਾਂ ਦਾ ਬੁਣਿਆ ਤਾਣਾ ਬਾਣਾ ਹੈ, ਜਿਸ ਨੇ ਕਈ ਤਰ੍ਹਾਂ ਦਾ ਬੁਣਿਆ ਤਾਣਾ ਬਾਣਾ ਹੈ, ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ।
ਆਓ ਕੁੱਲ ਦੁਨੀਆ ਦਾ ਜੇਤੂ, ਕੁੱਲ ਦੁਨੀਆ ਦਾ ਜੇਤੂ ਜਿਹੜਾ ਸ਼ਾਹ ਸਿਕੰਦਰ ਸੀ, ਜਾਂਦਾ ਜਾਂਦਾ ਮਰ ਗਿਆ ਉਹ ਬੇੜੀ ਦੇ ਅੰਦਰ ਸੀ। ਜਾਂਦਾ ਜਾਂਦਾ ਮਰ ਗਿਆ ਉਹ ਬੇੜੀ ਦੇ ਅੰਦਰ ਸੀ।
ਓ ਮਿੰਟਾਂ ਵਿੱਚ ਉਸ ਕੁਦਰਤ ਨੇ ਵਰਤਾਤਾ ਭਾਣਾ ਹੈ। ਹੋ ਹੋ ਮਿੰਟਾਂ ਵਿੱਚ ਮਿੰਟਾਂ ਵਿੱਚ ਉਸ ਕੁਦਰਤ ਨੇ ਵਰਤਾਤਾ ਭਾਣਾ ਹੈ।
ਜੀ ਗੁਰਚੇਤ ਸਿਆਂ।
ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ। ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ।
ਆਓ ਉਹ ਵੀ ਵੇਖੇ ਦੁਨੀਆ, ਉਹ ਵੀ ਵੇਖੇ ਦੁਨੀਆ ਤੇ ਜੋ ਹੁਕਮ ਚਲਾਉਂਦੇ ਸੀ, ਉਹ ਹਾੜੇ ਕੱਢਦੇ ਤਰਲੇ ਹਾੜੇ ਪਾਉਂਦੇ ਸੀ। ਉਹ ਵੀ ਵੇਖੇ ਲੋਕਾਂ ਤਰਲੇ ਹਾੜੇ ਪਾਉਂਦੇ ਸੀ।
ਆ ਇੱਕ ਦੁਆ ਦੀ ਚੁਟਕੀ ਪਰ ਨਾ ਮਿਲਿਆ ਖਾਣਾ ਹੈ,
ਓ ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ।
ਇੱਕ ਦੁਆ ਦੀ ਚੁਟਕੀ ਪਰ ਨਾ ਮਿਲਿਆ ਖਾਣਾ ਹੈ। ਕੋਈ ਪਤਾ ਨਹੀਂ ਇੱਥੇ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ।
ਆ ਅਜੇ ਸਮਝ ਕਰ ਬੰਦਿਆ, ਬਾਜ ਅਚਿੰਤ ਪੈ ਜੂਗਾ।
ਅਜੇ ਸਮਝ ਕਰ ਬੰਦਿਆ ਬਾਜ ਅਚਿੰਤੇ ਪੈ ਜੂਗਾ, ਉਹ ਰੋਂਦੀ ਜਿੰਦ ਅਕੇਲੀ ਨੂੰ ਉਹ ਤੂੰ ਕੇ ਲੈ ਜੂਗਾ। ਰੋਂਦੀ ਜਿੰਦ ਅਕੇਲੀ ਨੂੰ ਉਹ ਤੂੰ ਕੇ ਲੈ ਜੂਗਾ।
ਓ ਖਬਰ ਫੈਲ ਜੂ ਪਲ ਵਿੱਚ ਕੇ ਕਰ ਗਿਆ ਚਲਾਣਾ ਹੈ। ਹੋ ਹੋ ਖਬਰ ਫੈਲ ਜੂ ਪਲ ਵਿੱਚ ਕੇ ਕਰ ਗਿਆ ਚਲਾਣਾ ਹੈ। ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ।
ਓ ਉਸ ਕਰਤੇ ਦੀ ਕੁਦਰਤ, ਆਖਰੀ ਬੰਦ ਆ। ਉਸ ਕਰਤੇ ਦੀ ਕੁਦਰਤ ਕੋਲੋਂ ਡਰ ਕੇ ਰਹੀਏ ਜੀ, ਭੁੱਲ ਕੇ ਵੀ ਨਾ ਬਚਨ ਜ਼ਬਾਨੋਂ ਮਾੜਾ ਕਹੀਏ ਜੀ, ਭੁੱਲ ਕੇ ਵੀ ਨਾ ਬਚਨ ਜ਼ੁਬਾਨੋਂ ਮਾੜਾ ਕਹੀਏ ਜੀ।
ਜੋ ਮਹਿਮਾ ਚੱਕੀਏ ਮਿੱਠਾ ਬੋਲੇ ਸਮਝ ਸਿਆਣਾ ਹੈ।
ਆ ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ।
ਮਹਿਮਾ ਚੱਕੀਏ ਮਿੱਠਾ ਬੋਲੇ ਸਮਝ ਸਿਆਣਾ ਹੈ। ਕੋਈ ਪਤਾ ਨਹੀਂ
ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ
ਕੀ ਹੋ ਜਾਣਾ ਹੈ।
ਕੋਈ ਪਤਾ ਨਹੀਂ ਕਿਹੜੇ ਵੇਲੇ
ਕੀ ਹੋ ਜਾਣਾ
ਹੈ।